ਗੁਰਭੇਜ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ?
ਹਾਂਜੀ, ਵਧੀਆ ਜੀ, ਵਧੀਆ।
ਆਪਣਾ ਐਡਰੈਸ ਦੱਸ ਦੇ ਭੈਣਾਂ ਭਰਾਵਾਂ ਨੂੰ।
ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਤੇ ਆਪਾਂ ਬੂਰੀ ਮੈਂ ਇਹ ਵਿਕਰੀ ਵਾਲੀ ਆ, ਘਰ ਦੀ ਆ ਆਪਣੀ?
ਹਾਂਜੀ ਹਾਂਜੀ, ਬੂਰੀ ਨੀਲੀ ਜੀ।
ਬੂਰੀ ਨੀਲੀ ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ ਹੈ ਜੀ, ਆਪਣੀ ਆਪ ਦੀ ਪਾਲੀ ਹੋਈ।
ਠੀਕ ਆ। ਸੂਆ ਚੌਥਾ?
ਹਾਂਜੀ, ਸੂਆ ਚੌਥਾ ਜੀ।
ਦਿਨ ਕਿੰਨੇ ਪਏ ਆ?
ਦਿਨ ਸੰਧੂ ਸਾਹਿਬ ਇਹ ਅੱਠ ਤੋਂ ਦਸ ਦਿਨ ਲੈ ਜੂਗੀ।
ਇੱਕ ਹਫ਼ਤੇ ਤੋਂ ਦਸ ਦਿਨ ਲੈ ਜੂ ਕਰਮਾਂ ਵਾਲੀ।
ਹਾਂਜੀ।
ਤੇ ਦੂਜੇ ਸੂਏ ਤੀਜੇ ਕਿੰਨਾ ਕੁ ਦੁੱਧ ਚੋਂਦਾ ਰਿਹਾ?
ਇਹ ਸੰਧੂ ਸਾਹਿਬ ਨਾਰਮਲ ਸੇਵਾ ਤੇ ਆਪਣੇ ਚੌਦਾਂ ਲੀਟਰ ਘਰੇ ਭਰਦੀ ਰਹੀ ਜੇ।
ਚੌਦਾਂ ਲੀਟਰ ਦੁੱਧ ਆਪਾਂ ਚੋਂਦੇ ਰਹੇ ਆਪਣੀ ਆਪ ਦੀ ਸੇਵਾ ਤੇ।
ਹਾਂਜੀ, ਨਾਰਮਲ ਸੇਵਾ ਜਿਹੜੀ ਵੀ ਘਰੇਲੂ ਪਸ਼ੂਆਂ ਦੇ ਵਿੱਚ।
ਠੀਕ ਆ, ਓਕੇ ਓਕੇ ਓਕੇ। ਭਾਰ ਪਿੱਛੇ ਲਓ ਬੇਫਿਕਰੀ।
ਹਾਂਜੀ, ਗਰੰਟੀ ਸੰਧੂ ਸਾਹਿਬ ਉਹ ਆਪਣੀ ਭਾਰ ਪਿੱਛੇ ਦੀ, ਥਣਾਂ ਦੀ।
ਠੀਕ ਆ। ਭੂਰ ਛੱਟਾ ਨਾਲ ਗੰਢ ਸੌ ਦੀ ਸੌ ਮੈਂ ਆ।
ਮੈਂ ਕਿਹਾ ਜੀ ਬੇਫਿਕਰ ਕੋਈ ਆਵੇ ਵੀਰ ਭਰਾ ਆਪਦੀ ਤਿੱਪ ਕੇ ਤਸੱਲੀ ਕਰਕੇ ਖੜੇ।
ਠੀਕ ਆ।
ਹਾਂਜੀ।
ਦੇ ਕਿੰਨੇ ਦੀ ਦੇਣੀ, ਸ਼ਾਰਟ ਵੀਡੀਓ ਚ ਵੀ ਚੱਲਣ ਦੇ?
ਇਹ ਸੰਧੂ ਸਾਹਿਬ ਮੁੱਲ ਤੇ ਇਹਦਾ ਇੱਕ ਪੰਦਰਾਂ ਜੀ, ਇੱਕ ਦਸ ਦੀ ਆਪਾਂ ਜਿਹੜੀ ਮੈਂ ਹਾਂ ਨਾ ਛੱਡ ਦਾਂਗੇ।
ਠੀਕ ਆ। ਓਕੇ, ਇੱਕ ਪੰਦਰਾਂ ਇੱਕ ਦਸ ਦੀ।
ਹਾਂਜੀ